ਟੁੱਟ ਚੁੱਕਿਆ ਗੇਟ, ਗੇਟ ਤੋੜ ਦਿੱਤਾ ਗਿਆ, ਗੇਟ ਤੋੜ ਦਿੱਤਾ ਗਿਆ ਔਰ ਬੈਰੀਕੇਡਿੰਗ ਨੂੰ ਤੋੜਨ ਦੀ ਕੋਸ਼ਿਸ਼ ਹੈ। ਹੁਣ ਗੇਟ ਤੋੜ ਦਿੱਤਾ ਗਿਆ, ਬੈਰੀਕੇਡਿੰਗ ਵੀ ਧੱਕਤੀ ਮੁੰਡਿਆਂ ਨੇ। ਔਰ ਦੇਖੋ ਤੁਸੀਂ ਐਂਟਰੀ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਤੇ ਗੇਟ ਤੋੜ ਦਿੱਤੇ ਗਏ ਨੇ। ਉਹ ਦੀਦਾਰ, ਉਹ ਪੁਲਿਸ ਨੇ ਲਾਠੀਚਾਰਜ ਸ਼ੁਰੂ ਕਰ ਦਿੱਤਾ, ਪੁਲਿਸ ਨੇ ਲਾਠੀਚਾਰਜ ਸ਼ੁਰੂ ਕਰ ਦਿੱਤਾ ਔਰ ਨੌਜਵਾਨ ਦੇਖੋ।
ਹੱਥ ਨਹੀਂ ਲਾਉਣਾ, ਹੱਕ ਮਾਰਿਆ।
ਲਾਠੀਚਾਰਜ ਕਿਉਂ ਕੀਤਾ ਗਿਆ ਜੀ? ਬੱਚਿਆਂ ਤੇ ਲਾਠੀਚਾਰਜ ਸਟੂਡੈਂਟਸ ਤੇ ਕਿਉਂ ਕੀਤਾ ਗਿਆ?
No comments.
ਦੋ ਵਾਰ ਇਹ ਲਾਠੀ ਚਾਰਜ ਕਰ ਦੇਣ, ਇਹ ਪੰਜਾਬੀਆਂ ਦੀ ਕੌਮ ਹੈ, ਇਹਨੂੰ ਲਾਠੀ ਚਾਰਜ ਕਰਕੇ ਤੁਸੀਂ ਨਹੀਂ ਹਟਾ ਸਕਦੇ। ਖਿੜਿਆ ਫੁੱਲ ਗੁਲਾਬ ਦਾ, ਖਿੜਿਆ ਫੁੱਲ ਗੁਲਾਬ ਦਾ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਹਾਂ, ਇੱਥੇ ਐਸਐਸਪੀ ਚੰਡੀਗੜ੍ਹ ਇੱਥੇ ਪਹੁੰਚੇ ਨੇ, ਉਹਨਾਂ ਨਾਲ ਸਟੂਡੈਂਟ ਗੱਲ ਕਰ ਰਹੇ ਨੇ ਕਿ ਕੁਝ ਲੀਡਰ ਨੇ ਜਿਨ੍ਹਾਂ ਦੇ ਵਿੱਚੋਂ ਬਾਦਲ ਸਾਹਿਬ ਨੇ, ਪਰਮਿੰਦਰ ਢੀਂਡਸਾ ਨੇ, ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਉਹਨਾਂ ਨੂੰ ਐਂਟਰ ਕਰਨ ਦਿੱਤਾ ਜਾਵੇ, ਪਰ ਐਸਐਸਪੀ ਇਸ ਗੱਲ ਤੇ ਰਾਜ਼ੀ ਨਹੀਂ ਹੈ ਔਰ ਪਰਮਿੰਦਰ ਢੀਂਡਸਾ ਗੇਟ ਤੇ ਪਹੁੰਚ ਵੀ ਗਏ ਨੇ। ਔਰ ਤੁਸੀਂ ਦੇਖ ਸਕਦੇ ਹੋ ਪਰਮਿੰਦਰ ਢੀਂਡਸਾ ਗੇਟ ਤੇ ਪਹੁੰਚੇ ਨੇ, ਪਰ ਉਹਨਾਂ ਨੂੰ ਐਂਟਰ ਨਹੀਂ ਕੀਤਾ, ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਨੇ ਪਰਮਿੰਦਰ ਢੀਂਡਸਾ ਦੇ, ਤੁਸੀਂ ਦਿਖਾ ਸਕਦੇ ਹੋ, ਦੇਖ ਸਕਦੇ ਹੋ।
ਇਹ ਆਪਦੀ ਜਿਹੜੀ ਹੈ ਹਾਰ ਮੰਨ ਚੁੱਕੀ ਹੈ। ਕਿਉਂ? ਕਿਉਂਕਿ ਉਹਨੂੰ ਪਤਾ ਵੀ ਲੋਕ ਰੋਹ ਇਹਨਾਂ ਦੇ ਖਿਲਾਫ ਹੈ ਤੇ ਘਬਰਾਹਟ 'ਚ, ਬੁਖਲਾਹਟ ਦੇ ਵਿੱਚ।
ਯੂਨੀਵਰਸਿਟੀ ਪ੍ਰਸ਼ਾਸਨ ਕੀ ਕਹਿ ਰਿਹਾ?
ਦੇਖੋ, ਯੂਨੀਵਰਸਿਟੀ ਪ੍ਰਸ਼ਾਸਨ ਤਾਂ ਗੱਲ ਸੁਣਨ ਨੂੰ ਹੀ ਤਿਆਰ ਨਹੀਂ। ਉਹ ਕਹਿੰਦੇ ਜੀ ਪੁਲਿਸ ਨੇ ਸਾਰਾ ਪੁਲਿਸ ਕਿਸੇ ਨੇ ਕੋਈ ਇੱਥੇ ਆਫੀਸਰ ਹਾਜ਼ਰ ਨਹੀਂ ਹੈਗਾ, ਤਾਲੇ ਲਾ ਰੱਖੇ ਨੇ ਗੇਟਾਂ ਨੂੰ, ਕੋਈ ਜਾ ਨਹੀਂ।
Sir S sir S S P Chandigarh ਕਹਿੰਦੀ ਵੀ ਢੀਂਡਸਾ ਸਾਹਿਬ ਹੋਰਾਂ ਨੇ ਸਾਨੂੰ ਦੱਸਿਆ ਹੀ ਨਹੀਂ ਵੀ ਅਸੀਂ ਆਉਣਾ।
ਯਾਰ ਮੇਰੀ ਗੱਲ ਸੁਣੋ, ਇਹ 'ਚ ਕੋਈ ਦੱਸ ਕੇ ਯੂਨੀਵਰਸਿਟੀ 'ਚ ਵੀ ਦੱਸ ਕੇ ਆਉਣਾ ਪਊਗਾ? ਅਸੀਂ ਤਾਂ ਸਟੂਡੈਂਟ ਦੇ ਸੱਦੇ ਤੇ ਆਏ ਹਾਂ। ਇੱਥੇ ਸਾਰਾ ਪੰਜਾਬ ਅੱਜ ਇੱਥੇ ਆਇਆ ਹੈਗਾ। ਅਸੀਂ ਸਟੂਡੈਂਟਸ ਦੀਆਂ ਗੱਲ ਸੁਣਨ ਵਾਸਤੇ, ਉਹਨਾਂ ਦੇ ਹੱਕਾਂ ਦੇ ਦੇ ਰਾਖੀ ਵਾਸਤੇ ਅੱਜ ਉਹਨਾਂ ਦੇ ਸੱਦੇ ਤੇ ਇੱਥੇ ਆਏ ਹਾਂ। ਕੋਈ ਅਸੀਂ ਪ੍ਰਸ਼ਾਸਨ ਦੇ ਕਹਿਣ ਤੇ ਇੱਥੇ ਨਹੀਂ ਆਏ। ਸਟੂਡੈਂਟ ਸਾਨੂੰ ਅੰਦਰ ਬੁਲਾ ਰਹੇ ਨੇ, ਸਟੂਡੈਂਟਸ ਲੀਡਰ ਆਏ ਨੇ, ਉਹਨਾਂ ਨੂੰ ਉਹਨਾਂ ਦੀ ਵੀ ਨਹੀਂ ਗੱਲ ਸੁਣੀ ਜਾ ਰਹੀ।
ਨਹੀਂ ਨਹੀਂ, ਹਵਾ ਨਹੀਂ ਜੀ, ਤੁਸੀਂ ਜ਼ਿੰਮੇਵਾਰੀ ਨਾ ਕਰੋ ਨਾ। ਕੋਈ ਕੋਈ ਵੈਪਨ ਹੈ ਸਾਡੇ ਕੋਲ?
ਅੱਛਾ, ਤੁਸੀਂ ਦੱਸੋ ਸਾਨੂੰ ਅੰਦਰ ਜਾਣ
ਦੱਸੋ, ਕੋਈ ਕੋਈ ਐਸੀ ਕੋਈ
ਅੰਦਰ ਨਹੀਂ ਜਾਏਗਾ ਕੋਈ,
ਨਹੀਂ ਕਿਉਂ?
ਨਹੀਂ, ਦੋ ਜਾਣੇ ਕਿਉਂ ਨਹੀਂ?
ਰੀਜ਼ਨ ਕਿਉਂ ਹੈ?
ਨਹੀਂ
ਰੀਜ਼ਨ
ਰੀਜ਼ਨ ਕੀ ਹੈ?
ਜਾਏਗਾ ਅੰਦਰ ਕੋਈ।
ਨਹੀਂ, ਰੀਜ਼ਨ ਕੀ ਹੈ?
ਰੀਜ਼ਨ ਕੀ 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 ਗੱਲ ਕੀ ਹੈ?
ਰੀਜ਼ਨ ਦੱਸੋ ਸਾਨੂੰ।
ਰੀਜ਼ਨ ਕੋਈ ਨਹੀਂ ਜਾਏਗਾ ਅੰਦਰ, ਤੁਹਾਨੂੰ ਰੀਜ਼ਨ ਸਾਰਾ ਪਤਾ, ਨਹੀਂ ਜਾਏਗਾ ਅੰਦਰ ਕੋਈ। ਯੂਨੀਵਰਸਿਟੀ ਬੰਦ ਹੈ, ਨਹੀਂ ਬੈਠेंगे।
ਨਹੀਂ, ਅੰਦਰ ਕੋਈ ਗਿਆ ਨਹੀਂ?
ਲੈ,
ਕਿੰਨੇ ਬੰਦੇ ਬੈਠੇ ਅੰਦਰ?
ਉਹ ਬੱਚੇ ਆ।
ਨਹੀਂ, ਬੱਚਿਆਂ ਤੋਂ ਇਲਾਵਾ ਜੇ ਬੱਚਿਆਂ ਤੋਂ ਇਲਾਵਾ ਜੇ ਹੋਏ
ਅਸੀਂ ਕੋਈ ਬੱਚੇ ਨਹੀਂ ਹੈ ਜੀ, ਕੋਈ ਬੱਚੇ ਨਹੀਂ ਹੈ। ਤੁਸੀਂ ਸਵੇਰ ਦੇ
ਨਹੀਂ, ਜੇ ਬੱਚਿਆਂ ਤੋਂ ਇਲਾਵਾ ਹੋਏ ਫੇਰ
ਬ੍ਰਦਰ, ਆਪ ਇਤਨਾ ਨਾ ਕਰੋ ਯਾਰ ਤੁਸੀਂ ਆ ਡਾਂਗਾ ਡੂੰਗ ਆਪ।
ਗੱਲ ਸੁਣੋ। ਡੀਐਸਪੀ ਸਾਹਿਬ, ਡੀਐਸਪੀ ਸਾਹਿਬ।
ਆ ਖੁਲਾਓ ਯਾਰ, ਅੰਦਰੋਂ ਖੁਲਾਓ ਯਾਰ ਗੇਟ ਯਾਰ।
ਜੇ ਬੱਚਿਆਂ ਤੋਂ ਇਲਾਵਾ ਹੋਏ ਅੰਦਰ ਫੇਰ
ਸਿੰਘ ਸਾਹਿਬ ਚਲੇ ਗਏ ਹੋਣਗੇ ਬੱਚਿਆਂ ਨੂੰ।
ਨਹੀਂ, ਫਿਰ ਐਂ ਕਿਵੇਂ ਚਲੇ ਗਏ? ਮਤਲਬ ਫਿਰ ਤੁਸੀਂ ਸਿਲੈਕਟਿਵਲੀ ਜਾਣ ਦੇ ਰਹੇ ਹੋ?
ਨਹੀਂ ਤੁਸੀਂ
ਸਿੰਘ ਸਾਹਿਬ ਨਹੀਂ, ਰਿਕੁਐਸਟ ਹੈ ਬਸ, ਕੋਈ ਸਿਲੈਕਟਿਵ ਨਹੀਂ ਹੈ।
ਤੁਸੀਂ ਸਿਲੈਕਟਿਵਲੀ ਜਾਣ ਨਹੀਂ, ਤੁਸੀਂ ਸਿਲੈਕਟਿਵਲੀ ਜਾਣ ਦੇ ਰਹੇ ਹੋ।
ਅਸੀਂ ਕੋਈ ਪੋਲੀਟੀਸ਼ੀਅਨ ਥੋੜੀ ਹੈ,
ਨਹੀਂ ਯਾਰ, ਮੇਰੀ ਗੱਲ
ਨਹੀਂ,
ਅਸੀਂ ਤੁਹਾਡੇ ਵਰਗੇ, ਅਸੀਂ ਵੀ ਇਨਸਾਨ
ਸੁਣੋ ਫਿਰ। ਨਹੀਂ
ਜਿਹੜਾ
ਹੈ, ਅਗਰ ਡਿਊਟੀ ਕਰ ਰਹੇ
ਦੇਖੋ,
ਕੇਂਦਰ ਦੇ ਉਲਟੇ ਚੱਲੂਗਾ ਬਸ ਉਹ ਨਹੀਂ
ਹੋ।
ਸਰਕਾਰ ਦਾ ਜੇ ਸਰਕਾਰ ਸਰਕਾਰ ਦੇ ਤੁਸੀਂ ਆਏ ਹੋ, ਕੀ ਪਤਾ ਸਰਕਾਰ ਦੇ ਬੰਦੇ ਤਾਂ ਨਹੀਂ ਭੇਜਦੇ ਅੰਦਰ।
ਜਾਊਗਾ ਅੰਦਰ। ਹਾਂ,
ਇੱਥੇ ਨਹੀਂ ਉਹਨਾਂ ਨੂੰ ਬਿਠਾਓ ਜੀ, ਤੁਸੀਂ ਆਪਣਾ ਪਲੀਜ਼ ਅੱਜ ਨਹੀਂ ਹੈਗਾ।
ਤੁਸੀਂ
ਨਹੀਂ ਨਹੀਂ, ਅੱਜ ਨਹੀਂ, ਅਸੀਂ ਤਾਂ ਅੱਜ ਦਾ ਦਿਨ ਹੀ ਹੈ।
ਅੱਛਾ, ਆਪਾਂ ਗੱਲ ਕਰਦੇ ਹਾਂ, ਉਧਰ ਆ ਜਾਓ ਫਿਰ।
ਨਹੀਂ ਨਹੀਂ, ਇੱਥੇ ਇੱਥੇ ਕੀ ਪ੍ਰੋਬਲਮ ਹੈ ਜੀ?
ਨਹੀਂ, ਅਸੀਂ ਇੱਥੇ ਆਪ ਤਾਂ ਇੱਥੇ ਕੀ ਗੱਲ ਪ੍ਰੋਬਲਮ ਹੈ?
ਕੋਈ ਕੋਈ ਸਾਨੂੰ ਰੀਜ਼ਨ ਦੱਸੋ, ਕੋਈ ਕੋਈ ਲਾਅ ਦਿਖਾ ਦਿਓ, ਕੋਈ ਆਰਡਰ ਦਿਖਾ ਦਿਓ, ਰਿਟਨ ਆਰਡਰ ਦਿਖਾ ਦਿਓ ਜੀ।
ਮੇਰੀ ਗੱਲ ਸੁਣੋ, ਕੋਈ ਆਰਡਰ ਦੱਸੋ, ਦਿਖਾਓ ਵੀ ਆ ਅਸੀਂ
ਇੱਕ ਸੌ ਚੁਤਾਲੀ ਲੱਗੀ ਹੋਈ ਹੈ, ਮੈਂ ਦਿਖਾ ਦਾਂ ਤੁਹਾਨੂੰ ਮੈਂ, ਫਿਰ ਚੱਲ ਜਾਓਗੇ ਫਿਰ
ਯਾਰ ਤੁਸੀਂ ਹਾਂ, ਦਿਖਾ ਦਿਓ ਜੀ, ਦਿਖਾ ਦਿਓ।
ਨਹੀਂ, ਫਿਰ ਐਸਾ ਇੱਕ ਸੌ ਚੁਤਾਲੀ ਦੇ ਤਾਂ ਨਹੀਂ ਨਹੀਂ,
ਤੇ ਅਸੀਂ ਦੋ ਜਾਣੇ ਜਾਂਦੇ, ਦੋ ਸੌ ਚੁਤਾਲੀ ਚਾਰ ਜਾਣੇ ਹੁੰਦੇ ਆ ਸਰ, ਅਸੀਂ ਦੋ ਜਾਣੇ ਆ, ਪਾਰਟੀ ਵੱਲੋਂ ਆਏ ਆ ਅਸੀਂ।
ਸਾਰੇ ਤੁਹਾਡੇ ਨਾਲ ਹੀ ਹੈ।
ਅੰਦਰ ਜੇ ਬੱਚੇ ਦੀ ਜਾ ਕੇ ਸਮੱਸਿਆ ਸੁਣ, ਕੀ ਪ੍ਰੋਬਲਮ ਉਹ 'ਚ
ਇੱਕ ਮਿੰਟ,
ਚਲੋ ਅੱਜ
ਕੀ ਹੈ?
ਇੱਕ ਸੌ ਚੁਤਾਲੀ ਕੋਈ ਸਾਡੇ ਵਾਸਤੇ ਹੀ ਲੱਗੀ ਹੈ ਤੇ ਫਿਰ ਹੋਰ ਅੰਦਰ ਸਾਰੀ ਦੁਨੀਆ ਖੜੀ ਹੈ, ਇਕੱਠ ਹੋਇਆ ਹੋਇਆ।
ਨਹੀਂ ਆਏਗਾ ਜੋ ਕਿ, ਸੌਰੀ, ਸਾਰੇ ਵਾਸਤੇ ਹੈ ਜੀ ਆਪਣੇ। ਚਲੋ ਤੁਸੀਂ ਤਾਂ ਸਿੰਘ ਸਾਹਿਬ ਨੂੰ ਬਹਿਸ ਕਰਨੀ, ਮੈਂ ਬਹਿਸ ਨਹੀਂ ਕਰ ਸਕਦਾ।
ਨਹੀਂ ਯਾਰ, ਗੱਲ ਗੱਲ ਬਹਿਸ ਦੀ ਨਹੀਂ ਹੈ, ਗੱਲ ਤਾਂ
ਨਹੀਂ, ਤੁਹਾਡੇ ਨਾਲ ਬਹਿਸ ਕਿਉਂ ਕਰ ਰਹੇ ਆ ਜੀ?
ਤੁਸੀਂ
ਟੈਕਨੀਕਲ ਦੀ ਹੈ।
ਅਸੀਂ ਰਿਸਪੈਕਟੇਬਲੀ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਜੀ।
ਸਿਆਣੇ ਬੰਦੇ ਹੋ, ਤੁਹਾਡੇ ਨਾਲ ਕੀ ਬਹਿਸ ਕਰਨੀ ਹੈ?
ਤੁਹਾਡੇ ਨਾਲ ਅਸੀਂ ਟੈਕ ਗੱਲ ਕਰ ਰਹੇ ਹਾਂ ਜਿਹੜੀ
ਓ ਯਾਰ, ਇਹਨਾਂ ਤੋਂ ਇਲਾਵਾ ਹੈਲੋ, ਅੰਦਰ ਕੋਈ ਫੋਰਸ, ਹੈਲੋ, ਹਾਂ ਮਾਈਕ ਮੈਂ ਕਿੱਧਰ ਲੈ ਗਈ?
ਨੋ ਵਨ ਦੇ ਨਾਟ
ਨਹੀਂ ਜੀ, ਸਟੂਡੈਂਟਸ ਤੋਂ ਇਲਾਵਾ ਬਹੁਤ ਲੀਡਰ ਅੰਦਰ ਹੈਗੇ ਨੇ।
ਬਾਕੀ ਲੀਡਰ ਕਿਵੇਂ ਚਲੇ ਗਏ ਅੰਦਰ? ਸਾਨੂੰ ਨਹੀਂ ਤੁਸੀਂ ਜਾਣਦੇ ਨੇ।
ਸਿੰਘ ਸਾਹਿਬ, ਰਿਕੁਐਸਟ ਆ, ਹੁਣ ਤੁਸੀਂ ਪਿੱਛੇ ਚਲੋ, ਅੱਗੇ ਇਸ ਤੋਂ ਪਿੱਛੇ ਚਲੋ, ਰਿਕੁਐਸਟ ਹੈ, ਇਸ ਤੋਂ ਪਿੱਛੇ ਚਲੋ, ਆ ਜਾਓ ਪਿੱਛੇ, ਆ ਜਾਓ ਪਿੱਛੇ,
ਨਹੀਂ, ਤੁਸੀਂ ਜਵਾਬ ਤਾਂ ਦਿਓ ਨਾ, ਉਹ ਕਿਵੇਂ ਚਲੇ ਗਏ? ਨਹੀਂ ਨਹੀਂ, ਅਸੀਂ ਪਿੱਛੇ ਕਿਉਂ ਜਾਈਏ?
ਆ ਜਾਓ ਪਿੱਛੇ, ਆ ਜਾਓ,
ਅਸੀਂ ਪਿੱਛੇ ਜਾਣਾ ਹੀ ਨਹੀਂ। ਤੁਸੀਂ ਸਾਨੂੰ ਧੱਕਾ ਕਰਨਾ ਕਰ ਲਓ,
ਆ ਵੀਰੇ ਮਾਈਕ ਫੜੀ।
ਨਹੀਂ ਵੀ ਤੁਸੀਂ ਜੇ ਸਾਨੂੰ ਲੈਣਾ ਤੁਸੀਂ ਲੈ ਜਾਓ, ਅਸੀਂ
ਤੁਸੀਂ ਲਾ- ਲਾਠੀ ਚਲਾਉਣੀ ਹੈ, ਲਾਠੀ
ਆ ਜਾਓ ਫਿਰ, ਚੱਲੀਏ।
ਨਹੀਂ ਜਾਂਦੇ ਜੀ। ਨਹੀਂ ਨਹੀਂ, ਤੁਸੀਂ ਲੈ ਜਾਓ, ਨਹੀਂ ਅਸੀਂ ਨਹੀਂ ਜਾਂਦੇ ਜੀ।
ਚਲੋ ਮੈਂ ਚਲਾ ਜਾ ਸਾਰੇ।
ਹਾਂ, ਫੜਿਓ ਬਾਈ, ਕਿੱਦਾਂ? ਨਹੀਂ ਨਹੀਂ, ਚਲੋ, ਕਿਉਂ ਕਾਹਦੇ ਲਈ ਚੱਲੋ ਯਾਰ? ਕੋਈ ਨਹੀਂ ਜਾਂਦਾ ਜੁੰਦਾ, ਅਸੀਂ ਇੱਥੇ ਧਰਨਾ ਦੇਵਾਂਗੇ, ਅਸੀਂ ਇੱਥੇ ਹੀ ਧਰਨਾ ਅੰਦਰ ਨਹੀਂ ਜਾਣ ਦੇ।
ਦੇਖ ਸਕਦੇ ਹੋ ਪਰਮਿੰਦਰ ਢੀਂਡਸਾ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਇੱਥੇ ਹੀ ਬੈਠ ਗਏ ਨੇ। ਪਰਮਿੰਦਰ ਢੀਂਡਸਾ ਇੱਥੇ ਹੀ ਬੈਠ ਗਏ ਨੇ। ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਈ ਹੈ ਡੀਐਸਪੀ ਦੇ ਨਾਲ ਦੇ ਨਾਲ ਧੱਕਾ ਮੁੱਕੀ ਵਰਕਰਾਂ ਦੀ। ਤੁਸੀਂ ਦੇਖ ਸਕਦੇ ਹੋ ਲਗਾਤਾਰ ਇੱਥੇ ਪਰਮਿੰਦਰ ਢੀਂਡਸਾ ਇੱਥੇ ਬੈਠ ਗਏ ਨੇ, ਲਗਾਤਾਰ ਇੱਥੇ ਬਹਿਸ ਹੋ ਰਹੀ ਹੈ ਡੀਐਸਪੀ ਦੇ ਨਾਲ। ਪਰਮਿੰਦਰ ਸਿੰਘ ਢੀਂਡਸਾ ਇੱਥੇ ਹੀ ਨੀਚੇ ਹੀ ਉਹਨਾਂ ਨੇ ਮੋਰਚਾ ਲਾ ਲਿਆ ਔਰ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਡੀਐਸਪੀ ਦਾ ਕਹਿਣਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ। ਢੀਂਡਸਾ ਸਾਹਿਬ ਕਹਿੰਦੇ ਵੀ ਹੋਰ ਲੀਡਰ ਵੀ ਅੰਦਰ ਗਏ ਨੇ, ਸਾਡੇ ਲਈ ਹੀ ਕਿਉਂ ਲੱਗੀ ਹੈ ਔਰ ਇੱਥੇ ਹੀ ਬੈਠ ਗਏ ਨੇ। ਔਰ ਹੁਣੇ ਹੁਣੇ ਧੱਕਾ ਮੁੱਕੀ ਹੋਈ ਹੈ ਡੀਐਸਪੀ ਦੇ ਨਾਲ ਕੁਝ ਨੌਜਵਾਨਾਂ ਦੀ। ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਤੇ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਪਰਮਿੰਦਰ ਢੀਂਡਸਾ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਕੁਝ ਸਮੇਂ 'ਚ ਇੱਥੇ ਪ੍ਰੇਮ ਚੰਦੂਮਾਜਰਾ, ਸੁਖਬੀਰ ਸਿੰਘ ਬਾਦਲ ਉਹ ਵੀ ਪਹੁੰਚ ਰਹੇ ਨੇ।
ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਪਰਮਿੰਦਰ ਢੀਂਡਸਾ ਨੇ ਇੱਥੇ ਹੀ ਮੋਰਚਾ ਲਾ ਲਿਆ ਗੇਟ ਦੇ ਬਾਹਰ ਔਰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਔਰ ਡੀਐਸਪੀ ਨੇ ਕਿਹਾ ਕਿ ਮੈਂ ਬਹਿਸ ਨਹੀਂ ਕਰਨਾ ਚਾਹੁੰਦਾ ਤੇ ਮੈਂ ਐਂਟਰ ਨਹੀਂ ਹੋਣ ਦੇਵਾਂਗਾ। ਅੰਦਰ ਐਸਐਸਪੀ ਸਟੂਡੈਂਟਸ ਨਾਲ ਗੱਲ ਕਰ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਪਰਮਿੰਦਰ ਢੀਂਡਸਾ, ਸੁਖਬੀਰ ਬਾਦਲ, ਪ੍ਰੇਮ ਚੰਦੂਮਾਜਰਾ ਦਾ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਨੇ ਆਉਣਾ ਹੈ, ਜਿਨ੍ਹਾਂ ਨੇ ਆਉਣਾ ਉਹ ਇਨਫੋਰਮੇਸ਼ਨ ਦੇਣ। ਸੋ ਦੇਖੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਆਉਣ ਵਾਸਤੇ ਵੀ ਪਹਿਲਾਂ ਇਨਫੋਰਮੇਸ਼ਨ ਮੰਗਦੀ ਹੈ ਚੰਡੀਗੜ੍ਹ ਪੁਲਿਸ ਸਰਕਾਰ, ਤੁਸੀਂ ਦੇਖ ਸਕਦੇ ਹੋ। ਦੇਖੋ, ਲਗਾਤਾਰ ਧੱਕਾ ਮੁੱਕੀ ਫੇਰ ਦੁਬਾਰਾ ਤੋਂ ਹੋ ਰਹੀ ਹੈ ਔਰ ਇੱਥੇ ਬੈਠਦੇ ਨੇ ਜੋ ਉਹਨਾਂ ਨੂੰ ਬੈਠਣ ਨਹੀਂ ਦਿੱਤਾ ਜਾ ਰਿਹਾ। ਬਹਿਸ ਹੋ ਰਹੀ ਹੈ ਆਪਸ ਦੇ ਵਿੱਚ। ਦੇਖੋ, ਪੁਲਿਸ ਦੇ ਨਾਲ ਧੱਕਾ ਮੁੱਕੀ ਔਰ ਗੇਟ ਤੱਕ ਵੱਜੇ ਨੇ। ਦੇਖੋ ਦੇਖੋ ਸਟੂਡੈਂਟਸ ਇੱਥੇ ਗੇਟ ਤੋੜਨ ਦੇ ਵਿੱਚ ਲੱਗੇ ਹੋਏ ਨੇ ਔਰ ਪੁਲਿਸ ਇਹਨਾਂ ਨੂੰ ਰੋਕ ਰਹੀ ਹੈ ਔਰ ਸਟੂਡੈਂਟਸ ਨੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ। ਔਰ ਦੇਖ ਸਕਦੇ ਹੋ ਤੁਸੀਂ, ਇੱਥੇ ਐਸਐਸਪੀ ਚੰਡੀਗੜ੍ਹ ਵੀ ਪਹੁੰਚ ਗਏ ਨੇ। ਐਸਐਸਪੀ ਚੰਡੀਗੜ੍ਹ ਇੱਥੇ ਪਹੁੰਚੇ ਨੇ ਔਰ ਦੇਖ ਸਕਦੇ ਹੋ ਤੁਸੀਂ, ਐਸਐਸਪੀ ਚੰਡੀਗੜ੍ਹ ਕਮਰਦੀਪ ਕੌਰ ਇੱਥੇ ਪਹੁੰਚ ਗਏ ਨੇ ਔਰ ਐਂਟਰੀ ਕਰਨ ਦੀ ਕੋਸ਼ਿਸ਼ ਸਟੂਡੈਂਟਸ ਨੇ ਕੀਤੀ, ਐਂਟਰੀ ਕਰਵਾਉਣ ਦੀ, ਗੇਟ ਭੰਨਣ ਦੀ ਕੋਸ਼ਿਸ਼ ਕੀਤੀ ਪਰ ਸਫਲ ਨਹੀਂ ਹੋਏ। ਔਰ ਦੇਖ ਸਕਦੇ ਹੋ, ਮੁਰਦਾਬਾਦ ਦੇ ਨਾਅਰੇ ਲੱਗਣ ਲੱਗ ਗਏ ਨੇ ਔਰ ਪੰਜਾਬ ਯੂਨੀਵਰਸਿਟੀ ਦੇ ਬਾਹਰ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਦੇ ਨਾਲ ਬਹਿਸ ਵਸਈਆ। ਔਰ ਦੇਖੋ ਤੁਸੀਂ, ਹੈਲਮਟ ਪਾ ਕੇ ਪੁਲਿਸ ਉੱਤੋਂ ਅੱਗੋਂ ਮਾਰਕੁੱਟ ਕਰਦੀ ਹੋਈ ਪਰਮਿੰਦਰ ਢੀਂਡਸਾ ਦੇ ਨਾਲ ਧੱਕਾ ਮੁੱਕੀ ਔਰ ਉਹਨਾਂ ਨੂੰ ਚੱਕ ਕੇ ਬਾਹਰ ਲੈ ਕੇ ਜਾ ਰਹੇ ਨੇ। ਸਟੂਡੈਂਟਸ ਇੱਥੇ ਪੂਰੇ ਗਰਮ ਹੋ ਗਏ ਨੇ ਔਰ ਗੇਟ ਤੋੜਨ ਤੱਕ ਨੂੰ ਨੌਬਤ ਆ ਗਈ ਹੈ। ਔਰ ਦੇਖੋ ਤੁਸੀਂ ਕੀ ਚੱਲ ਰਿਹਾ। ਐਸਐਸਪੀ ਖੁਦ ਉੱਪਰ ਚੜ੍ਹ ਕੇ ਦੇਖੋ ਬੱਚਿਆਂ ਨੂੰ ਉਤਾਰ ਰਹੇ ਨੇ। ਐਸਐਸਪੀ ਪੁਲਿਸ ਨੂੰ ਕਹਿ ਰਹੇ ਨੇ ਵੀ ਨਹੀਂ, ਲਾਠੀਚਾਰਜ ਨਹੀਂ ਕਰਨਾ। ਐਸਐਸਪੀ ਪੁਲਿਸ ਨੂੰ ਰੋਕ ਰਹੀ ਹੈ। ਇਹ ਦੇਖੋ, ਐਸਐਸਪੀ ਪੰਥ ਕੀ ਜੀਤ ਦੇ ਇੱਥੇ ਝੰਡੇ ਲਹਿਰਾ ਰਹੇ ਨੇ ਔਰ ਐਸਐਸਪੀ ਖੁਦ ਗੇਟ ਤੇ ਚੜ੍ਹ ਗਏ ਨੇ। ਔਰ ਦੇਖ ਸਕਦੇ ਹੋ ਤੁਸੀਂ, ਪੁਲਿਸ ਰੋਕਣ ਦੀ ਕੋਸ਼ਿਸ਼ ਕਰਦੀ ਹੈ ਔਰ ਗੇਟ ਬਿਲਕੁਲ ਟੁੱਟਣ ਦੇ ਕਿਨਾਰੇ ਹੈ। ਔਰ ਤੁਸੀਂ ਦੇਖ ਸਕਦੇ ਹੋ, ਗੇਟ ਬਿਲਕੁਲ ਟੁੱਟਣ ਦੇ ਕਿਨਾਰੇ ਹੈ। ਬੋਲੇ ਸੋ ਨਿਹਾਲ ਦੇ ਜਿਹੜੇ ਇੱਥੇ ਜੈਕਾਰੇ ਲੱਗ ਰਹੇ ਨੇ। ਸਟੂਡੈਂਟਸ ਬਿਲਕੁਲ ਰੌ ਦੇ ਵਿੱਚ ਔਰ ਐਸਐਸਪੀ ਖੜੇ ਸਮਾਈਲ ਕਰ ਰਹੇ ਨੇ। ਐਸਐਸਪੀ ਖੜੇ ਸਮਾਈਲ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਗੇਟ ਬਿਲਕੁਲ ਟੁੱਟਣ ਦੇ ਕਿਨਾਰੇ ਔਰ ਦੇਖੋ ਕੀ ਹਾਲ ਇੱਥੇ ਚੱਲ ਰਿਹਾ ਔਰ ਟੁੱਟ ਚੁੱਕਿਆ ਗੇਟ, ਗੇਟ ਤੋੜ ਦਿੱਤਾ ਗਿਆ, ਗੇਟ ਤੋੜ ਦਿੱਤਾ ਗਿਆ ਔਰ ਬੈਰੀਕੇਡਿੰਗ ਨੂੰ ਤੋੜਨ ਦੀ ਕੋਸ਼ਿਸ਼ ਹੈ। ਹੁਣ ਗੇਟ ਤੋੜ ਦਿੱਤਾ ਗਿਆ, ਬੈਰੀਕੇਡਿੰਗ ਵੀ ਧੱਕਤੀ ਮੁੰਡਿਆਂ ਨੇ। ਔਰ ਦੇਖੋ ਤੁਸੀਂ ਐਂਟਰੀ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਤੇ ਗੇਟ ਤੋੜ ਦਿੱਤੇ ਗਏ ਨੇ। ਉਹ ਦੀਦਾਰ, ਉਹ ਤੁਸੀਂ ਦੇਖ ਸਕਦੇ ਹੋ ਪਰਮਿੰਦਰ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਐਂਟਰ ਹੋ ਗਏ ਨੇ ਔਰ ਹੋਰ ਵੀ ਬਹੁਤ ਸਾਰੇ ਲੋਕ ਇੱਥੇ ਐਂਟਰ ਹੋ ਰਹੇ ਨੇ। ਬੈਰੀਕੇਡਿੰਗ ਤੋੜ ਦਿੱਤੀ ਗਈ ਹੈ ਪਰਮਿੰਦਰ ਸਿੰਘ ਢੀਂਡਸਾ ਦੇ ਲਈ ਬੈਰੀਕੇਡਿੰਗ।
ਹੋਰ ਪ੍ਰਚੰਡ ਹੋਏਗੀ ਤਾਂ ਲੋਕ ਰਾਜ ਦੀ ਜਿੱਤ ਹੋਏਗੀ। ਇਹ ਸਰਕਾਰ ਦਾ, ਕੇਂਦਰ ਸਰਕਾਰ ਦੀ ਧੱਕਾਸ਼ਾਹੀ ਨਹੀਂ ਚੱਲੇਗੀ। ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ।
ਕੀ ਲੱਗਦਾ ਕਿ ਯੂਨੀਵਰਸਿਟੀ ਦੇ ਵਿੱਚ ਅਜਿਹਾ ਮਾਹੌਲ ਅੱਜ ਤੋਂ ਪਹਿਲਾਂ ਹੋਇਆ?
ਦੇਖੋ, ਜੋ ਕੁਛ ਹੈ ਇਹ ਪਹਿਲੀ ਵਾਰ ਨਹੀਂ। ਪੰਜਾਬ ਯੂਨੀਵਰਸਿਟੀ ਤੇ ਲਗਾਤਾਰ ਪਿਛਲੇ ਦਸ ਸਾਲਾਂ ਤੋਂ ਹਮਲੇ ਹੋ ਰਹੇ ਹੈ। ਇਹਦਾ ਰੂਪ ਬਦਲਣ ਦੀ ਕੋਸ਼ਿਸ਼ ਹੋ ਰਹੀ ਹੈ।
ਦੁਬਾਰਾ ਦੁਬਾਰਾ ਚੱਲ ਪਿਆ ਕੰਮ ਔਰ ਕੁਝ ਹੋਰ ਲੀਡਰ ਇੱਥੇ ਆਏ ਨੇ, ਪਰ ਪੁਲਿਸ ਨੇ ਲਾਠੀ ਚਾਰਜ ਕਰ ਦਿੱਤਾ। ਪੁਲਿਸ ਨੇ ਲਾਠੀ ਚਾਰਜ ਸ਼ੁਰੂ ਕਰ ਦਿੱਤਾ, ਪੁਲਿਸ ਨੇ ਲਾਠੀ ਚਾਰਜ ਸ਼ੁਰੂ ਕਰ ਦਿੱਤਾ ਔਰ ਨੌਜਵਾਨ ਦੇਖੋ।
ਹੱਥ ਨਹੀਂ ਆਉਣਾ, ਹੱਕ ਮਾਰਿਆ।
ਪ੍ਰਸ਼ਾਸਨ ਮੁਰਦਾਬਾਦ ਦੇ ਨਾਰੇ ਲੱਗੇ ਹੋਏ ਨੇ ਔਰ ਗੇਟ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਕੀਤੀ ਜਾ ਰਹੀ ਹੈ। ਨੌਜਵਾਨ ਇੱਥੇ ਹੀ ਬਹਿ ਗਏ ਨੇ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਗਾਤਾਰ ਸਟੂਡੈਂਟ ਉੱਤੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਹੁਣ ਇੱਥੋਂ ਤੱਕ ਲਾਠੀਆਂ ਹੀ ਬਰਸਾ ਦਿੱਤੀਆਂ ਗਈਆਂ ਨੇ ਤੇ ਪੁਲਿਸ ਦੀ ਇਹ ਧੱਕੇਸ਼ਾਹੀ ਬਿਲਕੁਲ ਸਹਿਣ ਨਹੀਂ ਕਰਾਂਗੇ।
ਇਹ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਤਾਨਾਸ਼ਾਹੀ ਨਹੀਂ ਚਲੇਗੀ।
ਮੁਰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਦੇਖੋ ਜੀ, ਇਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਸਰਾਸਰ ਜਿਹੜਾ ਹੈ ਸਟੂਡੈਂਟਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਮੈਂ ਇੱਕ ਗੱਲ ਓਪਨ ਚੈਲੰਜ ਚੰਡੀਗੜ੍ਹ ਪੁਲਿਸ ਨੂੰ ਕਰ ਰਿਹਾ ਕਿ ਇੱਥੇ ਐਸਐਚਓ, ਡੀਐਸਪੀ, ਐਸਐਸਪੀ, ਡੀਆਈਜੀ ਆ ਜਾਏ, ਇਹ ਛੇ ਫੁੱਟ ਦੇ ਜਿਹੜੇ ਗੇਟ ਨੇ ਸਾਨੂੰ ਇਹ ਰੋਕ ਨਹੀਂ ਸਕਦੇ। ਇਹ ਜੇ ਸੱਠ ਫੁੱਟ ਦੇ ਗੇਟ ਵੀ ਹੁੰਦੇ ਤਾਂ ਅਸੀਂ ਤੋੜ ਕੇ ਅੰਦਰ ਜਾਂਦੇ ਤੇ ਵਿਦਿਆਰਥੀਆਂ ਵੱਲੋਂ ਵੀ ਇਹਨਾਂ ਨੂੰ ਓਨਾ ਹੀ ਕਰਾਰਾ ਜਿਹੜਾ ਜਵਾਬ ਹੈ ਉਹ ਬਦਲੇ ਦੇ ਵਿੱਚ ਮਿਲੂਗਾ। ਜਿਹੜਾ ਲਾਠੀ ਚਾਰਜ ਪੰਜਾਬ ਪੁਲਿਸ ਜਾਂ ਆਹ ਚੰਡੀਗੜ੍ਹ ਪੁਲਿਸ ਕਰ ਰਹੀ ਹੈ, ਇਹਦਾ ਜਵਾਬ ਪੂਰਾ ਕਰਾਰਾ ਮਿਲੂਗਾ ਵਿਦਿਆਰਥੀਆਂ ਵੱਲੋਂ।
ਹੁਣ ਆਹ ਗੇਟ ਬੰਦ ਨਹੀਂ ਕਰਨ ਦਿੱਤਾ?
ਹਾਂਜੀ।
ਆਹ ਗੇਟ ਬੰਦ ਨਹੀਂ ਕਰਨ ਦਿਓਗੇ?
ਬਿਲਕੁਲ ਨਹੀਂ ਜੀ, ਇੱਕ ਮਿੰਟ ਵੀ ਇਹ ਗੇਟ ਬੰਦ ਨਹੀਂ ਹੋਣ ਦੇਵਾਂਗੇ। ਇਹ ਓਪਨ ਚੈਲੰਜ ਹੈ ਚੰਡੀਗੜ੍ਹ ਪੁਲਿਸ ਨੂੰ, ਜਿੰਨਾ ਟਾਈਮ ਅਸੀਂ ਇੱਥੇ ਖੜੇ ਆ ਓਨਾ ਟਾਈਮ ਇਹ ਗੇਟ ਬੰਦ ਕਰਕੇ ਦਿਖਾਉਣ।
ਤੁਸੀਂ ਦੇਖ ਸਕਦੇ ਹੋ ਗੇਟ ਦੇ ਵਿੱਚ ਬੈਠ ਕੇ ਨੇ ਗੇਟ ਤੋੜ ਦਿੱਤਾ। ਲਾਠੀ ਚਾਰਜ ਕਰਨ ਦੀ ਕੋਸ਼ਿਸ਼ ਕੀਤੀ ਸੀ ਪੁਲਿਸ ਨੇ, ਪਰ ਸਟੂਡੈਂਟਸ ਅੱਗੋਂ ਪੈ ਗਏ ਔਰ ਪੁਲਿਸ ਪਿੱਛੇ ਹਟ ਗਈ। ਔਰ ਲਗਾਤਾਰ ਤੁਸੀਂ ਦੇਖ ਸਕਦੇ ਹੋ ਇੱਥੇ ਨਾਰੇ ਲੱਗ ਰਹੇ ਨੇ ਔਰ ਚੰਡੀਗੜ੍ਹ ਪੁਲਿਸ ਗੋ ਬੈਕ ਦੇ ਨਾਰੇ ਲੱਗ ਰਹੇ ਨੇ, ਸਰਕਾਰ ਗੋ ਬੈਕ ਦੇ ਨਾਰੇ ਲੱਗ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਸਟੂਡੈਂਟਸ ਦਾ ਰੌ ਜਿਹੜਾ ਉਹ ਬਹੁਤ ਜ਼ਿਆਦਾ ਭਖ ਗਿਆ ਔਰ ਚੰਡੀਗੜ੍ਹ ਪੁਲਿਸ ਮੁਰਦਾਬਾਦ ਦੇ ਨਾਰੇ ਲਗਾਤਾਰ ਲੱਗ ਰਹੇ ਨੇ।
ਇਹ ਸੈਨੇਟ ਦਾ ਮੁੱਦਾ ਵਾ, ਸੈਨੇਟ ਖਤਮ ਕੀਤੀ ਜਾ ਰਹੀ ਆ। ਪੰਜਾਬ ਯੂਨੀਵਰਸਿਟੀ ਤੋਂ ਪੰਜਾਬ ਦਾ ਹੱਕ ਖੋਇਆ ਜਾ ਰਿਹਾ ਹੈ, ਜਦ ਕਿ ਯੂਨੀਵਰਸਿਟੀ ਪੰਜਾਬ ਦੀ ਆ। ਪੰਜਾਬ ਦੇ ਸੈਨੇਟ ਦੇ ਮੈਂਬਰ ਹੈਗੇ ਨੇ ਇਹਦੇ ਵਿੱਚ, ਤਦ ਕਰਕੇ ਜਿਹੜੀ ਯੂਨੀਵਰਸਿਟੀ ਆ ਇਹ ਪੰਜਾਬ ਦੀ ਆ। ਪੰਜਾਬ ਦੇ ਵਿੱਚ ਸੈਨੇਟ ਦੇ ਮੈਂਬਰ ਹੈਗੇ ਨੇ ਜਿਹੜੇ ਕਿ ਰੱਦ ਕੀਤੇ ਗਏ ਆ, ਉਹਨਾਂ ਨੂੰ ਬਹਾਲ ਕਰਨਾ ਚਾਹੀਦਾ। ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਵਾ ਕਈ ਸੈਨੇਟ ਦੀ ਇਲੈਕਸ਼ਨ ਬਹਾਲ ਕਰ ਦਿੱਤੀ ਹੋਈ ਹੈ, ਪਰ ਅਜੇ ਤੱਕ ਡੇਟ ਅਨਾਉਂਸ ਨਹੀਂ ਕੀਤੀ ਹੋਈ। ਜਿੰਨਾ ਚਿਰ ਇਹ ਡੇਟ ਅਨਾਉਂਸ ਨਹੀਂ ਕਰਦੇ, ਇਹ ਪ੍ਰੋਟੈਸਟ ਉਦੋਂ ਤੱਕ ਜਾਰੀ ਰਹੂਗਾ ਤੇ ਲਗਾਤਾਰ ਜਾਰੀ ਰਹੂਗਾ।
ਸਟੂਡੈਂਟਸ ਨੇ ਗੇਟ ਤੋੜ ਦਿੱਤਾ ਔਰ ਗੇਟ ਦੇ ਵਿੱਚ ਹੀ ਬੈਠ ਗਏ ਨੇ। ਹੁਣ ਇੱਥੋਂ ਦੀ ਐਂਟਰੀਆਂ ਹੋ ਸਕਦੀਆਂ ਨੇ, ਇੱਥੋਂ ਦੀ ਲੀਡਰ ਆਉਣਗੇ, ਸਟੂਡੈਂਟ ਲੀਡਰ ਆਉਣਗੇ, ਸਾਰੇ ਇੱਥੋਂ ਦੀ ਐਂਟਰ ਕਰ ਸਕਦੇ ਨੇ।
ਬਾਈ ਹੱਲਾ ਗੁੱਲਾ ਨਾ ਕਰੋ ਯਾਰ, ਸ਼ਾਂਤੀ ਨਾਲ, ਸ਼ਾਂਤੀ ਨਾਲ ਖੜ ਜਾਓ, ਹੱਲਾ ਗੁੱਲਾ ਨਾ ਕਰੋ।
ਲਗਾਤਾਰ ਤੁਸੀਂ ਦੇਖ ਰਹੇ ਹੋ ਇੱਥੇ ਲਗਾਤਾਰ ਜੇ ਮੁੰਡੇ ਨਾਰੇ ਲਾ ਰਹੇ ਨੇ, ਨੌਜਵਾਨ ਸਟੂਡੈਂਟ ਜਿਹੜੇ ਯੂਨੀਵਰਸਿਟੀ ਦੇ ਹੈਗੇ ਨੇ, ਔਰ ਇੱਥੇ ਬਿਲਕੁਲ ਵੀ ਕਿਸੇ ਦੀ ਐਂਟਰੀ ਹੁਣ ਨਹੀਂ ਰੋਕੀ ਜਾ ਸਕਦੀ ਕਿਉਂਕਿ ਗੇਟ ਦੇ ਵਿੱਚ ਬਹਿ ਗਏ ਨੇ, ਗੇਟ ਤੋੜ ਦਿੱਤਾ ਔਰ ਜੋ ਲੌਕ ਲੱਗਿਆ ਸੀ ਉਹ ਤੋੜ ਦਿੱਤਾ ਸਟੂਡੈਂਟਸ ਨੇ ਔਰ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਰਹੇ ਨੇ ਔਰ ਅਧਿਕਾਰੀ ਲੀਡਰਾਂ ਨੂੰ, ਸਟੂਡੈਂਟ ਲੀਡਰਾਂ ਨੂੰ ਕਹਿ ਰਹੇ ਨੇ ਵੀ ਇਹਨਾਂ ਨੂੰ ਇੱਕ ਵਾਰੀ ਸ਼ਾਂਤ ਕਰੋ, ਪਰ ਲਾਠੀ ਚਾਰਜ ਕਰਨ ਦੀ ਕੋਸ਼ਿਸ਼ ਕੀਤੀ ਗਈ, ਲਾਠੀ ਚਾਰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਪਰ ਪੁਲਿਸ ਨੂੰ ਅੱਗੋਂ ਸਟੂਡੈਂਟ ਪੈ ਗਏ ਤਾਂ ਫਿਰ ਪੁਲਿਸ ਪਿੱਛੇ ਹਟ ਗਈ। ਐਸਐਸਪੀ ਚੰਡੀਗੜ੍ਹ ਇੱਥੇ ਬਿਲਕੁਲ ਬਿਲਕੁਲ ਇੱਥੇ ਮੌਜੂਦ ਸੀਗੇ ਉਸ ਸਮੇਂ ਤੇ ਜਦੋਂ ਲਾਠੀ ਚਾਰਜ ਹੋਇਆ। ਐਸਐਸਪੀ ਨੇ ਨੇ ਉਹਨਾਂ ਨੂੰ ਪਹਿਲਾਂ ਰੋਕੀ ਰੱਖਿਆ, ਪਰ ਬਾਅਦ ਚ ਲਾਠੀ ਚਾਰਜ ਹੋਇਆ, ਗੇਟ ਤੋੜ ਦਿੱਤਾ ਗਿਆ। ਪਰਮਿੰਦਰ ਢੀਂਡਸਾ ਐਂਟਰ ਹੋ ਗਏ ਨੇ। ਹੁਣ ਇਸ ਇੱਕ ਨੰਬਰ ਗੇਟ ਤੋਂ ਕੋਈ ਵੀ ਐਂਟਰ ਹੋ ਸਕਦਾ ਕਿਉਂਕਿ ਗੇਟ ਖੋਲ ਕੇ ਸਟੂਡੈਂਟ ਇੱਥੇ ਬੈਠ ਗਏ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਪੁਲਿਸ ਨਾਲ ਬਹਿਸ ਹੋ ਰਹੀ ਹੈ ਲਗਾਤਾਰ।
ਸਰ, ਕੀ ਮੰਨਦੇ ਹੋ ਜੀ, ਗੇਟ ਬੰਦ ਕਰਾਏ ਜਾ ਰਹੇ ਨੇ, ਰੋਕਿਆ ਕਿਉਂ ਜਾ ਰਿਹਾ ਜੀ? ਪ੍ਰੋਟੈਸਟ ਕਰਨਾ ਤਾਂ ਹੱਕ ਬਣਦਾ ਜੀ।
ਪੁਲਿਸ ਕੋਈ ਵੀ ਜਵਾਬ ਦੇਣ ਨੂੰ ਤਿਆਰ ਨਹੀਂ ਹੈ।
अरे उधर देखिए,
ਬੱਚੇ ਗੇਟ ਖੋਲ ਕੇ ਇੱਥੇ ਹੀ ਬਹਿ ਗਏ ਨੇ, ਕੋਈ ਗੱਲ ਨਹੀਂ।
ਕੋਈ ਨਹੀਂ, ਦੇਖਦੇ ਹਾਂ, ਦੇਖਦੇ ਹਾਂ।
ਟਕਰਾਅ ਦਾ ਮਾਹੌਲ ਕਿਉਂ ਬਣਾਇਆ?
ਲਾਠੀ ਚਾਰਜ ਕਿਉਂ ਕੀਤਾ ਗਿਆ ਜੀ ਬੱਚਿਆਂ ਤੇ? ਲਾਠੀ ਚਾਰਜ ਸਟੂਡੈਂਟਸ ਤੇ ਕਿਉਂ ਕੀਤਾ ਗਿਆ?
No comments.
Punjab ਯੂਨੀਵਰਸਿਟੀ Punjab ਦੀ ਆ ਜੀ, ਪੰਜਾਬ ਦੇ ਲੋਕਾਂ ਦੀ।
ਲਗਾਤਾਰ ਤਾਨਾਸ਼ਾਹੀ ਰਵੱਈਆ ਇਹਨਾਂ ਦਾ ਜਾਰੀ ਹੈ।
ਵੀਰੇ,
ਪੰਜਾਬ ਨੇ ਜੀ ਸੱਦੇ ਦਿੱਤੇ ਆਪਣੇ ਭਰਾਵਾਂ ਨੂੰ, ਠੀਕ ਹੈ, ਅਸੀਂ ਜਾਵਾਂਗੇ, ਸਾਡੇ ਲੋਕ ਇੱਥੇ ਆਉਣਗੇ।
ਸੌ ਵਾਰ ਇਹ ਲਾਠੀ ਚਾਰਜ ਕਰ ਦੇਣ, ਇਹ ਪੰਜਾਬੀਆਂ ਦੀ ਕੌਮ ਹੈ, ਇਹਨੂੰ ਲਾਠੀ ਚਾਰਜ ਕਰਕੇ ਤੁਸੀਂ ਨਹੀਂ ਹਟਾ ਸਕਦੇ। ਇਹ ਮੈਂ ਚੰਡੀਗੜ੍ਹ ਪੁਲਿਸ
ਦਿੱਲੀ ਨੇ ਦਿੱਲੀ ਨੇ ਵੀ ਸਾਨੂੰ ਲਾਠੀ ਚਾਰਜ ਕਰਕੇ ਹਟਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਸਟੂਡੈਂਟਸ ਹਾਂ, ਸਾਡੇ ਵਿੱਚ ਇੱਕ ਹੈ, ਅਸੀਂ ਪਿੱਛੇ ਨਹੀਂ ਹਟਾਂਗੇ। ਜਿੱਥੇ ਤੱਕ ਲੱਗੂਗੀ ਇਹ ਲੜਾਈ ਦਿੱਲੀ ਤੱਕ ਲੈ ਕੇ ਜਾਣ ਜਾਈ, ਦਿੱਲੀ ਤੱਕ ਲੈ ਕੇ ਜਾਵਾਂਗੇ। ਇਨਕਲਾਬ ਪੰਜਾਬ ਦਾ, ਕਿਹੜਾ ਫੁੱਲ ਗੁਲਾਬ ਦਾ।
ਖਿੜਿਆ ਫੁੱਲ ਗੁਲਾਬ ਦਾ।
ਇਹ ਇਹ ਜਿਹੜੇ ਤੁਗਲਕੀ ਫਰਮਾਨ ਗੋ ਬੈਕ, ਗੋ ਚੰਡੀਗੜ੍ਹ ਪੁਲਿਸ ਦੇ ਥਰੂ ਲੈ ਕੇ ਆ ਰਹੀ ਹੈ, ਇਹਨਾਂ ਨੂੰ ਅਸੀਂ ਉਵੇਂ ਹੀ ਮੂੰਹ ਤੋੜ ਜਵਾਬ ਦੇਵਾਂਗੇ। ਇਹ ਜਿਹੜੇ ਤੁਗਲਕੀ ਫਰਮਾਨ ਭਾਜਪਾ ਆਰਐਸਐਸ ਦੀ ਸਰਕਾਰ ਚੰਡੀਗੜ੍ਹ ਪੁਲਿਸ ਦੇ ਥਰੂ ਲੈ ਕੇ ਆ ਰਹੀ ਹੈ, ਇਹ ਲਾਠੀ ਚਾਰਜ ਕੀਤਾ ਜਾ ਰਿਹਾ ਹੈ। ਮੈਂ ਦੱਸ ਦਿੰਨਾ ਕਿ ਪੰਜਾਬੀਆਂ ਦੀ ਕੌਮ ਹੈ, ਇਹ ਲਾਠੀ ਟੁੱਟ ਸਕਦੀ ਹੈ ਪਰ ਸਾਡੇ ਪਿੰਡੇ ਤੇ ਇੰਨਾ ਵੀ ਮਹਿਸੂਸ ਨਹੀਂ ਹੋਊਗਾ ਤੇ ਇਹ ਲਾਠੀ ਚਾਰਜ ਸਾਨੂੰ ਇੱਥੋਂ ਉਠਾ ਨਹੀਂ ਸਕਦਾ।
ਚੰਡੀਗੜ੍ਹ ਪੁਲਿਸ ਨੋ ਕਮੈਂਟਸ ਕਹਿ ਰਹੀ ਹੈ ਔਰ ਇੱਥੇ ਅ, ਅ, ਜਿਹੜੇ ਅ, ਪਹੁੰਚੇ ਹੋਏ ਨੇ ਚ- ਇੱਥੇ ਸੀਨੀਅਰ ਆਫੀਸਰ ਚੰਡੀਗੜ੍ਹ ਪੁਲਿਸ ਦੇ ਪਹੁੰਚੇ ਹੋਏ ਨੇ ਔਰ ਉਹਨਾਂ ਨੂੰ ਪੁੱਛਿਆ ਤਾਂ ਨੋ ਕਮੈਂਟਸ ਕਹਿੰਦੇ ਨੇ। ਬੱਚਿਆਂ ਦੇ ਲਾਠੀ ਚਾਰਜ ਕੀਤਾ ਗਿਆ। ਸਟੂਡੈਂਟ ਕਹਿੰਦੇ ਨੇ ਵੀ ਇਹ ਪੰਜਾਬੀਆਂ ਦੀ ਕੌਮ ਹੈ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹਾਂ।